ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਸਭ ਨੂੰ ਨਾਲ ਦੀ ਨਾਲ ਦੇ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਇੱਕ ਕਹਾਵਤ ਆ ਜੀ, ਕਹਿੰਦੇ ਕਹਿੰਦੇ ਗੰਜੀ ਨੇ ਮਨਾਇਆ ਸਿਰ, ਉੱਪਰ ਤੇ ਪੈ ਗਏ ਔਲੇ। ਉਹ ਕਹਾਵਤ ਢੁਕਦੀ ਹੈ ਜੀ ਅਹ ਸੁੱਖੋ ਭੈਣ ਜੀ ਪਰ। ਉਹ ਕਿੱਦਾਂ ਢੁਕਦੀ ਹੈ ਜੀ? ਪਹਿਲਾਂ ਉਹਨਾਂ ਨੂੰ ਮਿਲ ਲਓ, ਸਤਿ ਸ੍ਰੀ ਅਕਾਲ ਵੱਲੋਂ ਬੁਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਬਾਕੀ ਵਿੱਕੀ ਨੇ ਪਤਾ ਨਹੀਂ ਕਿੱਧਰ ਨੂੰ ਗੱਲ ਵਾਰੀ ਹੈ ਇਹ।
ਮੈਂ ਕਰਦਾ
ਮੈਂ ਦੱਸਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੱਲ ਦੀ ਵੀਡੀਓ 'ਚ ਦੇਖਿਆ ਹੋਣਾ ਤੁਸੀਂ ਅਸੀਂ ਕਣਕ ਧੋਤੀ ਸੀ।
ਹੂੰ।
ਖੜ ਜਾ ਮੈਨੂੰ ਮੈਂ ਕਿਸੇ ਢੰਗ ਨਾਲ ਸਿਰੇ ਲਾਉਂਗਾ ਗੱਲ ਮੈਂ
ਉਹ ਕਣਕ ਸੁੱਕ ਤੇ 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 ਮੈਨੂੰ ਪਤਾ ਕਿਆ
ਓਹੋ।
ਖੜ ਖੜ ਜਾ
ਕਹਿਣਾ ਹੈ।
ਮੈਨੂੰ ਪਤਾ ਹੈ।
ਸੁੱਖੋ ਭੈਣ ਜੀ ਖੜ
ਆ ਮੈਨੂੰ ਪਤਾ ਮੇਰੇ ਪਤਾ ਤਾਂ
ਤਵੇ ਲੜਨੇ ਆ।
ਖੜ ਜਾ ਖੜ ਜਾ ਗੱਲ ਹੋਈ ਜੀ ਏਦਾਂ ਕੱਲ ਇਹਨਾਂ ਦੇ ਸਵੇਰ ਟਾਈਮ ਤੋਂ ਉੱਤੇ ਕੱਪੜੇ ਹੈਂ ਕਈ ਦਿਨਾਂ ਬਾਅਦ ਮਤਲਬ ਥੋੜਾ ਜਿਹਾ ਉਹ ਆਪਣੇ ਆਪ ਨੂੰ ਉੱਪਰ ਉਹ ਠੀਕ ਜਿਹਾ ਫੀਲ ਕਰ ਰਿਹਾ ਤੇ ਅੱਜ ਵੀ ਕੱਪੜੇ ਧੋ ਰਹੇ ਸੀ ਹੁਣ ਇਹ।
ਅੱਛਾ ਜੀ। ਹਾਂ। ਹੂੰ।
ਕੱਪੜਿਆਂ ਦੇ ਉੱਪਰ ਸੰਦੀਪ ਨੇ ਚਕੁੰਡੀਆਂ ਜੀ ਲਿਆਉਂਦੀਆਂ ਜੀ, ਅੱਜ ਵੀ ਇਹਨਾਂ ਨੇ ਕੱਪੜੇ ਧੋਤੇ, ਅੱਜ ਵੀ ਸੁੱਕਣੇ ਪਏ, ਚਕੁੰਡੀ ਜੀ ਕਿਸੇ ਪਰ ਨਹੀਂ ਲਾਈ ਹੈਗੀ, ਉੱਕਣੀ ਪਏ ਆ। ਉਹਦੇ ਬਾਅਦ ਚੱਲੀ ਜੀ ਹਵਾ, ਕੱਪੜੇ ਸਾਰੇ ਉਹਨੇ ਤੈਸ ਨੈਸ ਉੱਡਦੇ ਫਿਰਨ। ਚੱਲ ਉਹ ਗੱਲ ਗਈ, ਉਹਦੋਂ ਬਾਅਦ ਧੋਤੀ ਕਣਕ, ਉਹ ਤਾਂ ਤੁਸੀਂ ਵੀਡੀਓ 'ਤੇ ਦੇਖੀ ਹੋਈ ਕਣਕ ਧੋ ਕੇ ਉਹ ਇੱਥੇ ਸੁੱਕਣੀ ਪਾਈ ਵੀ ਦੀ ਜੀ। ਸ਼ਾਮ ਨੂੰ ਇਹਨਾਂ ਨੂੰ ਚੜਿਆ ਜੋਸ਼, ਮੈਂ ਔਰ ਸੰਦੀਪ ਚੱਲ ਗਏ, ਮੈਂ ਕਿਹਾ ਕਣਕ ਅਸੀਂ ਦੇਖ ਕੇ ਗਏ ਉਰੇ। ਸੰਦੀਪ ਕਹਿੰਦੀ ਵੀ ਟੋਟੇ 'ਚ ਪਾ ਕੇ ਇਹਨੂੰ ਪਿਹਾ ਲਓ ਅੱਜ, ਵੀ ਕਾ ਆਟਾ ਹੈ ਨਹੀਂ ਘਰ ਦੇ ਵਿੱਚ, ਵੀ ਸਵੇਰ ਟਾਈਮ ਫਿਰ ਔਖਾ ਹੋਊਗਾ, ਵੀ ਜਵਾਕਾਂ ਜੋਗਾ ਪ੍ਰਸਾਦਾ ਵੀ ਨਹੀਂ ਬਣਨਾ ਹੈਗਾ। ਮੈਂ ਕਿਹਾ ਚੱਲ ਕੋਈ ਨਹੀਂ, ਵੀ ਆਪਾਂ ਡੰਗਰ ਚੋ ਕੇ ਆਉਂਦੇ ਆ, ਵੀ ਉਹਦੇ ਬਾਅਦ ਇਹਨੂੰ ਚੱਕ ਕੇ ਥੈਲੇ 'ਚ ਪਾ ਲਾਂਗੇ। ਬਸ ਅਸੀਂ ਥੱਲੇ ਚੱਲ ਗਏ ਜੀ। ਉਦੋਂ ਬਾਅਦ ਸੁੱਖੋ ਭੈਣ ਜੀ ਨੂੰ ਚੜਿਆ ਜੋਸ਼, ਬਾਲਟੀ ਚੱਕੀ ਇਹਨਾਂ ਨੇ, ਉਹ ਉੱਪਰਲੀ ਮੰਜ਼ਿਲ ਪਰ ਜਾ ਕੇ ਧੋਣ ਲੱਗ ਗਏ ਉਹਨੂੰ। ਪਾਣੀ ਮਾਰ ਮਾਰ ਉੱਥੇ 10 ਬਾਲਟੀਆਂ ਇੱਧਰ ਨੂੰ ਗੇਰ, 10 ਉੱਧਰ ਨੂੰ ਗੇਰ, ਪਾਣੀ ਦੇਖਿਆ ਨਹੀਂ ਥੱਲੇ। ਪਾਣੀ ਸਾਡਾ ਜੀ ਉਹ ਉੱਥੇ ਜਿੱਥੇ ਤੇ ਉੱਪਰ ਵਾਲਾ ਪੰਤਾਲਾ ਆਉਂਦਾ ਨਾ, ਉੱਥੇ ਜੂ ਬੈਂਡ ਜਿਹਾ ਪਾਇਆ ਵਾ, ਉਹਦੇ ਚ ਉੱਪਰ ਤੇ ਆ ਕੇ ਪੱਤੇ ਪਤਾ ਨਹੀਂ ਬਾਲ ਬੂਲ ਵਿੱਚ ਪਤੰਗਾਂ ਦੀਆਂ ਡੋਰਾਂ ਪੈਪ 'ਚ ਫਸ ਗਈਆਂ। ਉਹ ਪੈਪ 'ਚ ਫਸਣ ਕਰਕੇ ਜੀ ਪਾਣੀ ਹੋ ਗਿਆ ਇੱਥੇ ਨੂੰ ਸਿੱਧਾ ਸਾਹਮਣੇ ਨੂੰ, ਉਹ ਉੱਥੇ ਤੇ ਸਾਰੀ ਕਣਕ ਦੇ ਥੱਲੇ ਨੂੰ।
ਉਹ ਕਣਕ ਸਾਰੀ ਖਰਾਬ ਕਰਤੀ ਸੁੱਕੀ ਹੋਈ ਇਹਨੇ।
ਨਹੀਂ ਉਹ ਗੱਲ ਨਹੀਂ ਜਦ ਮੈਂ ਆਈ ਥੱਲੇ ਹਾਂ ਮੈਂ ਕਿਹਾ ਆਹ ਕਿਆ ਹੋ ਗਿਆ?
ਪਤਾ ਪਹਿਲਾਂ ਤਾਂ ਮੈਂ ਹਾਕਾ ਮਾਰ ਕੇ ਗਈ ਜਦ ਨਹੀਂ ਇਹ ਬੋਲੇ, ਫਿਰ ਰੀਤ ਨੇ ਵੀ ਹਾਕਾ ਮਾਰੀਆਂ ਸੀ ਕਿਹਾ ਵੀ ਚੱਲ ਕਿਤੇ ਚਲੇ ਗਈ ਹੋਣੀ ਆ ਘੁੰਮਣ
ਅਰੇ ਅਰੇ ਨਹੀਂ ਮੈਂ ਇਹਦੀ ਇਹਦੀ ਤਾਂ ਮੈਂ ਬਾਤ ਨਹੀਂ ਸੁਣੀ, ਮੈਂ ਸਹੀ ਗੱਲ ਦੱਸਾਂ, ਕੁੜੀ ਕਰਕੇ ਮੈਂ ਤਾਂ ਨਹੀਂ ਤੀ ਬੋਲਦੀ, ਮੈਂ ਕਿਹਾ ਉਹਨੇ ਉੱਪਰ ਆ ਕੇ ਇੱਜ਼ਤ ਕਰਨੀ ਆ।
ਸਾਨੂੰ ਤਾਂ ਐ ਹੀ ਨਹੀਂ ਸੀ ਪਤਾ ਵੀ ਤੁਸੀਂ ਉੱਪਰ ਕਾਰਨਾਮਾ ਕਰਨ ਲੱਗੇ ਹੋਏ ਆ, ਥੱਲੇ ਵੀ ਪਾਣੀ ਕਰੀਓ ਐ ਨਹੀਂ ਪਤਾ ਵੀ ਪਾਣੀ ਕਿੱਧਰ ਨੂੰ ਆਉਣਾ ਤਾਂ
ਬਾਬੇ ਵਾਲੇ ਅੰਦਰ ਤੋਂ ਤਾਂ ਉੱਥੇ ਬਹੁਤ ਬੁਰਾ ਹਾਲ ਹੋਇਆ ਪਿਆ। ਪਤਾ ਨਹੀਂ ਤਾਂ ਫੇਰ ਉਹ ਤੇ ਬਾਅਦ ਜੇ ਚੱਲ ਮੈਂ ਆਪਣਾ ਜਦ ਦੇਖੀ ਕਣਕ, ਹਾਏ ਮੈਂ ਕਿਹਾ ਸਾਰੇ ਹੀ ਕਰਿਆ ਕਰਾਇਆ ਪਾਣੀ ਪੈ ਗਿਆ। ਚੱਲ ਮੈਂ ਮਾੜਾ ਜਿਹਾ ਹੌਸਲਾ ਕਰਿਆ ਵੀ ਅੱਧੀ ਕੇ ਭਿੱਜੀ ਉੱਪਰ ਨੂੰ ਘੜੀਸਿਆ, ਮੈਂ ਕਿਹਾ ਨਹੀਂ ਵੀ ਗੱਲ ਨਹੀਂ ਬਣਨੀ ਸੁਖਵੀਰ।
ਕਹੀਏ
ਮੈਂ ਕਿਹਾ ਵਿੱਕੀ ਤੂੰ ਉੱਪਰ ਨੂੰ ਕਾ ਜਾਊਂਗਾ? ਕਹਿੰਦਾ ਹਲੇ ਨੀ ਮੈਂ ਉਹਦਾ ਕੰਮ ਕੁਮ ਕਰਕੇ ਆਊਂਗਾ। ਮੈਂ ਕਿਹਾ ਤੂੰ ਆਏ ਜਾ ਮੜੇ।
ਜਦ ਦੇਖਿਆ ਉੱਪਰ ਆ ਕੇ ਕਣਕ ਦੇ ਪਾਣੀ ਉੱਪਰ
ਮੈਂ ਵਿੱਕੀ ਕਹਿੰਦਾ ਉਹਨੇ ਹਾਏ ਓ ਮੇਰੇ ਰੱਬਾ, ਕਿਆ ਕਰਾਂ ਮੈਂ ਨਹੀਂ ਜਿਹੜੀ ਕੁਛ ਵੀ ਬੋਲੀ ਕਿਉਂਕਿ ਬੰਦੇ ਦੀ ਗਲਤੀ ਹੁੰਦੀ ਆ ਵੀ ਕਿਵੇਂ ਬੋਲ ਸਕਦਾ। ਭਾਈ ਮੈਂ ਨਹੀਂ ਕੁਛ ਵੀ ਬੋਲੀ, ਮੈਂ ਕਿਹਾ ਆਪਣੀ ਬਾਲਟੀ ਚੱਕੀ, ਮੈਂ ਉੱਥੇ ਤੇ ਪਾਣੀ ਪੂਣੀ ਕੱਢਣ ਲੱਗੀ ਵੀ ਮਗਰੇ ਸ਼ੁਭਰੀਤ ਆ ਗਈ। ਸਾਰੀ ਪੋਤੀ ਕਣਕ, ਸਾਰੀ ਉਹ ਪੋਤੀ ਕਣਕ। ਹੈਂ। ਵਿੱਕੀ ਆਪਣਾ ਦੋ ਚਾਰ ਗੱਲਾਂ ਬੋਲਿਆ ਵਿਚਾਰਾ, ਬੋਲਣਾ ਹੱਕਦਾਰ ਤਾਂ ਜਿਹੜੇ ਬੰਦੇ ਨੇ ਮਿਹਨਤ ਕਰੀ ਹੋਈ ਤੀ। ਹਾਏ ਹਾਏ ਮੈਂ ਥੈਲੇ ਚ ਕਾਤੇ ਨਾ ਪਾਤੀ, ਮੈਂ ਕਹਿੰਦਾ ਮੈਂ ਆਹੋ ਪਾਉਣਾ ਚੱਲ ਇੰਨੇ ਥੱਲੇ ਡੰਗਰ ਚਵਾਇਆ ਮਾਂ, ਮੈਂ ਪਾਏ ਦੰਦਾ ਥੋੜਾ ਵੀ ਨਾ ਦਿਮਾਗ।
ਇਹਨੂੰ ਬਦਲ ਲਓ ਪਾਣੀ
ਚੱਲ ਮੈਂ ਨਹੀਂ ਜੀ ਕੁਛ ਵੀ ਬੋਲੀ ਹੈਗੀ। ਉਹ ਤੇ ਬਾਅਦ ਜੀ ਚਲ ਹੁੰਦੀ ਕਰਦੀ ਕੁਛ ਅੱਧੇ ਉੱਥੇ ਫਲਾਈ ਕਣਕ ਕੁਛ ਇੱਥੇ। ਸਵੇਰੇ ਕੀੜੀਆਂ
ਚੱਕੀ ਵੀ
ਆ ਪੈਸੇ ਰੋਜ਼ ਹੀ ਤੋਂ ਹੁੰਦੇ ਆ
ਚਿੰਬੜ ਗਈਆਂ ਕਣਕ ਨੂੰ।
ਕਿਹੜੇ?
ਕਿੱਥੇ ਆ?
20 ਰੁਪਏ ਉਹ ਤਾਂ ਉੱਤੇ ਪਏ ਆ
ਉਹੀ ਆ ਜਿਹੜੇ ਮੈਂ ਉਹਦੇ ਚ ਪਾ ਲਏ ਤੇ ਪਜਾਮੇ ਚ ਤੁਸੀਂ ਦੇ ਤੇ ਵੀ ਦੇ ਦੀ ਕਿਸੇ ਨੂੰ।
ਹਾਂ ਉਹ ਰੋ ਪੋ ਫਿਰ ਧੋਤੇ
ਉਹ ਮੈਂ ਕਿਹਨੂੰ ਦੇ ਦੂੰਗਾ? ਉਹ ਹੁਣ ਤਾਂ ਮੈਂ ਮੈਂ ਤਾਂ ਯਾਦ ਤਾਂ ਵੀ ਮੈਂ ਨਿੱਕਰ ਚ ਛੱਡ ਚੱਲਿਆ। ਹੁਣ
ਵੈਸੇ ਇੱਕ ਗੱਲ ਹੋਰ ਆ ਵਿੱਕੀ, ਵੀ ਉਹ ਹੁਣ ਆਏ ਵਾਰ ਜਿਵੇਂ ਹੁਣ ਬਰਸਾਤਾਂ ਦਾ ਟਾਈਮ ਆਉਣਾ ਹੈ, ਉੱਥੇ ਉਹ ਜਗ੍ਹਾ ਜੀ ਭਰ ਜਾਂਦੀ ਹੈ ਪਾਪਾ ਜੀ ਕਹਿੰਦੇ ਇਹ ਕਾਹਦੇ ਖਾਤਰ ਰੱਖੀ ਦੀ ਆ?
ਉਹ ਨਹੀਂ ਚੱਕਰ ਉਹ ਤਾਂ ਰੱਖੀ ਦੀ ਚੁੱਲ੍ਹਾ ਚੌਂਕੇ ਵਾਸਤੇ ਸੀ ਉੱਪਰ ਤੇ ਨਾ ਤੁਸੀਂ ਤੁਹਾਡਾ ਸਿਸਟਮ ਪਤਾ ਕਿਆ ਹੈ?
ਨਹੀਂ ਉਹ ਭਾਂਡੇ ਧੋਣ ਨੂੰ ਧੋਣ ਨੂੰ ਰੱਖਿਆ ਤਾ।
ਭਾਂਡੇ ਧੋਣ ਨੂੰ ਤਾਂ ਰੱਖਿਆ ਉਹ ਆ ਤੁਹਾਡਾ ਉਹਦੇ ਉੱਪਰ ਬਣਾਇਆ ਵਾ ਨਾ ਜਗ੍ਹਾ ਢੱਕਣ ਰੱਖਣ ਵਾਲਾ ਢੱਕਣ ਤੁਸੀਂ ਚੱਕ ਕੇ ਸੱਟ ਤੇ
ਹਾਂ।
ਅੱਛਾ ਜੀ
ਬਸ ਹੁਣ ਉਹਦੇ ਚ ਗੰਦ ਮੰਦ ਸਾਰਾ ਉੱਥੇ ਬਣਾ ਨਹੀਂ ਉਹਨੇ ਉੱਪਰ ਰੋਕਣਾ ਦਾ
ਨਹੀਂ ਉਹ ਅਬ ਪਰ ਮੈਂ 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 ਤੇਰੀ ਗੱਲ ਬਿਲਕੁਲ ਐ- ਠੀਕ ਆ, ਸਾਡੀ ਗਲਤੀ ਆ। ਹੁਣ ਆਪਣੀ ਗਲਤੀ ਵੀ ਸੁਣ ਲੈ।
ਹਾਂਜੀ।
ਪਤਾ ਕਿਆ ਚੱਕਰ ਆ ਵੀ ਕਿ ਹੁਣ ਦੇਖ ਖੁੱਲਾ ਪਾਣੀ ਜਾ ਰਿਹਾ ਨਾ ਮੰਨ ਕੇ ਚੱਲ, ਉਹ ਬਹੁਤ ਔਖਾ ਵੈਪਰ ਦੇ ਨਾਲ ਫਿਰ ਵੀ ਅਸੀਂ ਪਿੱਛੇ ਨੂੰ ਕਰਨਾ।
ਹਾਂ ਹਾਂ
ਵੀਰ ਜੀ ਨੇ ਤੇਰੇ ਨੇ ਇਹੋ ਜਿਹਾ ਮਿਸਤਰੀ ਲਾਇਆ, ਉਹ
ਉਹ ਵਾਈਪਰ ਰੱਬ ਬਾਅਦ ਚ
ਮੇਰੇ ਗੱਲ ਖੜ ਜਾ ਖੜ ਜਾ ਮੈਂ ਦੱਸ ਦਿਆਂ ਮੈਂ ਦੱਸਦੀ ਜਿਹੜੇ ਤੁਹਾਡੇ ਨਾ ਟੈਲਾਂ ਵਾਲੇ ਮਿਸਤਰੀ ਤੇ ਉਹ ਥੋੜੇ ਜਿਹੇ ਦਿਮਾਗ ਤੋਂ ਹੈਗੇ ਤੇ ਹੋਰ ਤਰ੍ਹਾਂ ਦੇ ਉਹਨਾਂ ਨੇ ਟਾਲੇ ਉੱਧਰ ਨੂੰ ਕਰਤੀ ਇੱਧਰ ਨੂੰ ਕਰਨੀ ਸੀ
ਜਾਲੀ ਦੇ ਵਿੱਚ ਨੂੰ ਪਾਣੀ ਨਹੀਂ ਲੰਘਦਾ। ਹਾਂ। ਹਾਂ। ਹਾਂ ਕਿਸੇ ਕਮਰੇ ਦੀ
ਚਲੋ ਹੁਣ ਹੁਣ ਤਾਂ ਫਿਰ ਇਹਦੇ ਚ ਸਾਡੀ ਦੱਸੋ ਕਿਆ ਸਾਡਾ ਕੋਈ ਕਸੂਰ?
ਕੋਲ ਖੜ ਕੇ ਕਰਾਉਣਾ ਤਾਂ
ਹੁਣ ਤੇਰੇ ਵਾਲੇ ਕਮਰੇ ਦੀ ਦੇਖ ਲੈ, ਅੰਦਰ ਨੂੰ ਢਾਲ ਆ।
ਕੋਲ ਖੜ ਕੇ ਕਰਿਆ ਕੋ ਕੋਲ ਬਾਕੀ ਵੀ ਤਾਂ ਢਾਲਾਂ ਬਣਾਈਆਂ ਵੀ ਉਹਨੇ।
ਅੰਦਰ ਨੂੰ ਢਾਲ ਆ ਤੇਰੇ ਵਾਲੇ ਕਮਰੇ ਦੀ, ਪਤਾ ਤੈਨੂੰ?
ਉਹ ਤਾਂ ਰਖਾਈ ਵੀ ਉਹਨੂੰ ਪਰੇ ਨੂੰ ਕੱਢਣ ਵਾਸਤੇ ਪਾਣੀ ਇੱਧਰ ਨੂੰ ਥੋੜਾ ਰਖਾਈ ਤੀ ਉਹ।
ਗਲੀ ਕਰੀ ਨਹੀਂ ਫਿਰ ਗਲੀ ਕਾਹਤੇ ਨਹੀਂ ਕਰੀ ਗਲੀ
ਉਧਰ ਕਿੱਧਰ ਕੱਢੀ? ਉਧਰ ਗਲੀ ਕਾਹਤੇ ਨਹੀਂ ਕੱਢੀ?
ਉਹ ਕੋਈ ਨਹੀਂ ਉਹ ਕੱਢੀ ਨਹੀਂ ਯਾਰ ਸਿਆਪਾ ਖੜਾ ਕਰਤਾ ਦੋਸਤਾ ਮੇਰੀ ਜਾਨ ਨੂੰ। ਗਲਤੀ ਸਾਲੀ ਆਪਣੀ ਬ- ਬ- ਗੱਲ ਮੇਰੇ ਪੈ ਗਈ।
ਹਾਂ ਆ ਆ ਲੈ ਲੈ
ਇਹ ਨਹੀਂ ਜਿਹੜੀ ਗੱਲ ਮੈਂ ਤੇਰੇ ਕੋਲ ਗਲਤੀ, ਮੈਂ ਤੇਰੇ ਕੋਲ ਆਪਣੀ ਗਲਤੀ ਮੰਨੀ ਆ ਨਾ, ਮੈਂ ਤੇਰੇ ਕੋਲ ਆਪਣੀ ਗਲਤੀ ਮੰਨੀ ਆ ਨਾ।
ਤੁਸੀਂ ਵੀ ਮੇਰੀ ਗੱਲ ਸੁਣੋ ਇੱਕ ਮਿੰਟ ਮੇਰੀ ਗੱਲ ਸੁਣੋ। ਹੈਂ ਮੈਂ ਇੱਕ ਮਿੰਟ ਮੇ- ਇਹਦੇ 'ਚ ਮੇਰੀ ਗਲਤੀ ਤੁਸੀਂ ਵੀ ਤਾਂ ਆਉਂਦੇ ਤੇ ਉਰੇ ਮਕਾਨ 'ਚ ਕਿੰਨੀਆਂ ਵੀਡੀਓ ਬਣੀ ਜਾਂ ਟਾਇਲ ਲੱਗਦੀ
ਹੈ ਇੱਕ ਹੋਰ ਸੁਣ ਲੈ ਸੰਦੀਪ, ਇਹਨਾਂ ਨੇ ਕਿਆ ਕਰਿਆ, ਜਿਹੜੀ ਪਿੱਛੇ ਗੈਲਰੀ ਆ ਉਹ ਬਣ ਗਈ ਜੀ, ਐਨ ਪੂਰੀ ਬਣ ਗਈ।
ਹਾਂ। ਦੋਨੇ
ਹਾਂ ਮੈਂ ਇੱਕ ਪਿਛਲੇ ਪਾਸੇ ਲੰਬੀ ਜੀ।
ਹਾਂ, ਉੱਪਰ
ਉਹ ਤੇ ਬਾਅਦ ਮੈਂ ਕਿਹਾ ਵੀ ਟਾਈਲਾਂ ਲੱਗ ਗਈਆਂ ਹਨਾ, ਮੈਂ ਕਿਹਾ ਵੀ ਤੁਸੀਂ ਗਲੀ ਕਢਾ ਲਈ ਉੱਥੇ ਨੂੰ। ਆ ਬਹੁਤੇ ਅਕਲ ਵਾਲੇ ਕਹਿੰਦੇ ਇਹ ਗਲੀ ਇਹ ਉਹ ਤਾਂ ਕਹਿੰਦੇ ਕੱਢੀ ਨਹੀਂ ਹੈਗੀ।
ਬਹੁਤ ਹੱਕ ਲਾ ਲਈ ਦੱਸੀ ਤੇ
ਭਾਈ ਮੈਂ ਯਾਰ ਜਸਵੀਰ ਆਈਆਂ ਸਾਜਰੇ ਸਾਜਰੇ, ਮੈਂ ਕਿਹਾ ਚੱਲ ਗੇੜਾ ਮਾਰ ਕੇ ਆਉਣਾ, ਮੈਂ ਉਹਨੂੰ ਥੋੜਾ ਦੱਸਿਆ, ਮੈਂ ਕਿਹਾ ਚੱਲ ਗੇੜਾ ਮਾਰ ਕੇ ਆਉਣਾ। ਚੱਲ ਆਈਆਂ, ਜਦ ਮੈਂ ਦੇਖਿਆ ਮੈਂ ਕਿਹਾ ਹਾਂ ਪਾਣੀ ਕਿੱਥੇ ਨਿਕਲੂਗਾ ਇਹਨਾਂ ਦਾ।
ਪਾਣੀ ਆਏ ਤੇ ਦੇਖਿਆ ਤੁਸੀਂ ਵੀ ਪਹਿਲਾਂ ਗ- ਗੌਰ ਕਰ ਲਈ ਤੇ।
ਹੈ? ਉਹ ਨਾ ਆਪ ਕੱਢੀ ਗਲੀ ਉਹ ਇੰਨੀ ਕਬੂਚਨੀ ਜੀ ਆਪ ਕੱਢੀ।
ਅੱਛਾ ਬੱਲੇ ਸ਼ਾਬਾਸ਼ ਤੁਹਾਡੇ ਮੈਨੂੰ ਤਾਂ
ਹਾਂ ਤਾਵਾਂ ਦਾ ਸੌਦੇ ਤਾਵਾਂ ਸੌਦੇ ਉਹੀ ਤਾਂ ਕੰਮ ਆ ਨਾ ਕਿ ਜਦ ਆਪਾਂ ਨੇ ਪੈਸਾ ਲਾਉਣਾ ਤਾਂ ਥੋੜਾ ਜਿਹਾ ਆਪ ਧਿਆਨ ਰੱਖਣਾ ਪੈਂਦਾ।
ਧਿਆਨ ਰੱਖਿਆ ਹੀ ਨਹੀਂ ਮਕਾਨ ਚ ਨਾ।
ਨਾ ਤੂੰ ਤਾਂ ਗੱਡੀ ਪਰ ਜਾਂਦਾ ਤਾਂ ਤੇਰਾ ਤਾਂ ਕੋਈ ਡਿੱਕਾ ਹੀ ਨਹੀਂ।
ਮੈਂ ਤਾਂ ਹਾਂ ਬਾਈ ਕਿੱਥੇ ਜਾਂਦਾ ਤਾ ਮੇਰੇ ਨਾਲ?
ਬਸ ਬਾਈ ਤਾਂ ਤੈਨੂੰ ਪਤਾ ਹੀ ਹੈ।
ਲੈ ਐਡਾ ਮਕਾਨ ਛੱਤ ਲਿਆ।
ਹਾਂ ਲੈ ਐਡਾ ਮਕਾਨ ਖੜਾ ਕਰਕੇ ਦੇਤਾ।
ਪਹਿਲੀ ਗੱਲ ਇਹ ਸੰਦੀਪ ਕਹਿੰਦੀ ਵੀ ਤੂੰ ਕਹਿੰਦਾ ਸੱਚ ਸੰਦੀਪ ਨਹੀਂ ਵੀ ਤੂੰ ਕਿੱਥੇ ਤੀ ਮਕਾਨ ਪੈਂਦਾ ਤੇ ਜਦ ਤੂੰ ਦੇਖ ਲੈਂਦੀ ਆ।
ਹਾਂ ਹਾਂ ਵੀ ਤੂੰ ਤੁਹਾਡੀ ਨਿਗਰਾਨੀ ਰੱਖਣਾ ਤੁਹਾਡਾ ਫਰਜ਼ ਦਾ
ਮੰਨਦੇ ਤਾਂ ਹੈ ਨਹੀਂ ਕਿਸੇ ਦੀ ਗੱਲ ਇਹ ਗੱਲ ਦਾ ਤਾਂ ਤੈਨੂੰ ਵੀ ਪਤਾ।
ਹਾਏ ਅਰੇ ਕਣਕ ਸਾਰੀ ਕੱਢਣੀ ਪੈਣੀ ਉਹ ਪਾਣੀ ਦੇ ਬਹੁਤ ਹਾਲਾਤ ਮਾੜੇ ਤੇ।
ਨਹੀਂ
ਹੂੰ।
ਪਾਣੀ ਜਿਹਨੂੰ ਸਾਰੀ ਦੁਬਾਰਾ ਕੱਢਣੀ ਪੈਣੀ ਆ।
ਆ ਲੈ
ਕੱਢਣੀ ਪੈਣੀ ਆ ਸੰਦੀਪ ਉਹ ਪਾਣੀ ਬਹੁਤ ਗੰਦਾ ਤਾ।
ਹਾਂ।
ਹੋਰ ਜਾ ਕੇ ਤਾਂ ਹੋਣਾ ਤਾਂ ਉੱਪਰ
ਉਹ ਤਾਂ ਹੁਣ ਤੁਹਾਨੂੰ ਮਲਣ ਦੀ ਲੋੜ ਥੋੜਾ ਉਹ ਤਾਂ ਇੱਕ ਵਾਰ ਪਾਣੀ ਚ ਨੂੰ ਕੱਢਣੀ ਬਸ।
ਉਹ ਧੋਣਾ ਵੀ ਜ਼ਰੂਰੀ ਤਾਂ ਦੇਖ ਬਾਬੇ ਵਾਲੇ। ਬਾਬੇ ਵਾਲੇ ਹਾਲ ਕਿਆ ਹੋਇਆ ਵਾ ਤਾਂ ਮਿੱਟੀ ਨਾਲ ਇੱਕ ਸਰਦਾਰ ਜੀ।
ਅਜਾ ਕਰਦਾ ਦਾ ਕੰਮ ਹੋਣਾ ਬਾਹ ਭਾਈ ਇਹਦਾ
ਓਹੋ ਆਪਾਂ ਨੂੰ ਇੱਕ ਵਾਰ ਆਪਾਂ ਰੋਜ਼ ਆਪਣੀ ਤਾਂ ਸਾਫ਼ ਸਫਾਈਆ ਕਰਦੇ ਆ ਨਾ। ਮੇਰੀ ਗੱਲ ਸੁਣੋ ਪਤਾ ਕਿਆ ਹੋਇਆ ਇੱਕ ਸੀਸਾ ਟੁੱਟ ਗਿਆ ਉੱਪਰ। ਤੁਹਾਨੂੰ ਵੀ ਪਤਾ।
ਹਾਂ, ਟੁੱਟ ਗਿਆ।
ਉਹ ਸਾਰਾ ਗਰਦ ਅੰਦਰ ਜਾਂਦਾ।
ਹੁਣ ਥੋੜਾ ਜਾਣ ਲੱਗਿਆ ਗੇਟ ਤਾਂ ਖੁੱਲਾ ਰਹਿੰਦਾ ਸਾਰੀ ਦਿਹਾੜੀ ਉੱਪਰ।
ਓਹੋ ਮੈਂ ਕਾਹਤੇ ਕਿਹਾ ਭਲਾ?
ਕੀਤੇ ਚ ਨੂੰ ਜਾਂਦਾ।
ਮੈਂ ਕਾਹਤੇ ਕਿਹਾ?
ਹਾਂ।
ਇੱਕ ਤਾਂ ਤੂੰ ਬਹੁਤ ਛੇਤੀ ਪਾਰਾ ਵਧਾ ਲੈਂਦਾ ਵੀ ਉਹ ਸੀਸਾ ਪਵਾ ਲਊ ਹੁਣ।
ਮੈਂ ਤਾਂ ਨਹੀਂ
ਨਹੀਂ ਉੱਥੇ ਕੋਈ ਕਾਗਜ਼ ਲਾ ਦੋ।
ਪਵਾ ਲੈਂਦੇ ਆ ਪਵਾ ਲੈਂਦੇ ਆ।
ਕਾਗਜ਼ ਲਾ
ਮੈਂ ਤਾਂ ਐ ਸੋਚਦੀ ਸੀ ਗੱਦੇ ਕਦ ਲਿਆਉਣੇ ਆ ਲਵਾਰੀਆਂ ਤਾਂ ਆ ਗਈਆਂ
ਚਲੋ। ਆ ਮੈਂ ਕਹਿੰਦਾ ਛੱਡ ਆ ਇਹਨਾਂ ਨੂੰ ਕਣਕ ਕੁਣਕ ਨੂੰ ਪਹਿਲਾਂ ਗੱਦੇ ਹੀ ਲੈਣ ਚੱਲਦੇ ਆ।
ਹਾਂ। ਹਾਂ
ਆ ਉੱਥੇ ਕੋਈ ਗੇਰ ਕੇ ਗਿਆ ਵਾ ਪ- ਪੈਟਰੋਲ ਪੰਪ ਕੋਲ ਗੇਰ ਕੇ ਗਿਆ ਦੋ ਗੱਦੇ।
ਸਾਲ
ਹਾਂ ਸੱਚੀ ਹੋ?
ਆ ਦੇਣਾ
ਵੈਸੇ ਸੱਚੀ ਗੱਲ ਆ।
ਹਾਂ। ਵੈਸੇ ਸੱਚੀ ਗੱਲ ਆ ਕਹਿੰਦੇ ਉਹੀ ਲਿਆਉਣੇ ਪੈਣੇ ਮੈਨੂੰ ਲੱਗਦਾ।
ਪਾਣੀ ਸਾਫ਼ ਕੱਢ
ਉਹ ਗੱਲ ਨਹੀਂ ਮੈਂ ਕਰਦੀ। ਹਾਂ ਜਦੇ ਲੱਗ ਜਾਂਦਾ। ਕਦੇ ਤਾਂ ਸਾਡੇ ਹੱਕ 'ਚ ਬੋਲ ਲਿਆ ਕਰ।
ਲਵਾਰੀਆਂ ਨੂੰ ਤਾਂ ਹੋ ਗਈ ਗੱਲ ਇਹ ਹੈ ਵੀ ਲਵਾਰੀਆਂ ਨੂੰ ਤਾਂ ਸਾਨੂੰ ਚੁੱਪ ਕਰਾਤਾ ਗੱਦੇ ਤਾਂ ਲਿਆ ਦੋ
ਹਾਂ? ਫੋਨ ਸਾਲਾ ਗਰਮ ਵੀ ਹੋ ਜਾਂਦਾ ਪਤਾ ਨਹੀਂ ਹੁਣ ਕਿਆ ਚੱਕਰ ਹੋਣਾ ਸਾਲਾ। ਸਹੀ ਚੱਲਦਾ ਕਿ ਨਹੀਂ?
ਅੱਛਾ ਹੁਣ ਇਹ ਆਪਣੀ ਗੱਲ ਵਿੱਚ ਸੁਣਾ ਗਿਆ।
ਕਿਆ ਵੀ?
ਮੇਰਾ ਫੋਨ ਗਰਮ ਹੁੰਦਾ ਮੈਂ ਫੋਨ ਵੀ ਲਿਆਉਣਾ।
ਮੇਰਾ ਫੋਨ ਵੀ ਗਰਮ ਹੁੰਦਾ ਮੇਰਾ ਦਿਮਾਗ ਵੀ ਗਰਮ। ਵਾਹਿਗੁਰੂ ਮੈਂ ਗਰਮ ਹੋ ਗਿਆ ਬਹੁਤ ਜ਼ਿਆਦਾ ਧੂਆਂ ਮਾਰਦਾ ਮੈਂ। ਤੂੰ ਚੱਲ ਗਈ ਅੰਦਰ ਨੂੰ। ਤੂੰ ਅੰਦਰ ਨੂੰ ਚੱਲ ਗਈ ਤੂੰ ਇੱਧਰ ਮੈਂ ਗਰਮ ਹੋ ਗਿਆ ਮਗਰ ਤੇ। ਕੰਬਲ ਪਤਾ ਕਿੰਨੇ ਭਾਰਾ ਹੈ।
ਸਿੱਲੀ ਚਲੇ
ਚਕਾਉਣ ਦੇ ਮਾਰੇ
ਨਹੀਂ।
ਉਹਦਾ ਦਿਮਾਗ ਗਰਮ ਹੋ ਗਿਆ ਦਿਮਾਗ ਗਰਮ ਹੋ
ਝਾੜੂ ਲੈ ਕੇ ਖੜ ਗਿਆ।
ਉਹ ਆਏ ਕਹਿੰਦਾ ਸੀ ਬਰਫ ਦੀ ਸਿੱਲੀ ਅੰਦਰ ਨੂੰ ਚਲੇਗੀ।
ਗਿਆ ਉਹਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਕਹਿੰਦਾ ਤਾ ਬਰਫ
ਬਾਹਰ ਦੀ ਚੱਲੀ ਅੰਦਰ ਚੱਲ ਗਈ ਬਾਹਰ।
ਹਾਂ
ਬਰਫ ਦੀ ਸਿੱਲੀ
ਜ਼ਿਆਦਾ ਗੱਲਾਂ ਨਹੀਂ ਆਉਣ ਲੱਗ ਗਈਆਂ ਜ਼ਿਆਦਾ ਗੱਲਾਂ ਨਹੀਂ ਆਉਣ ਲੱਗੀਆਂ
ਕਦੇ ਗਏ ਹਾਂ ਕਦੇ ਰੱਖਦੇ ਇੱਥੇ ਇੱਕ।
ਪੱਟੀ ਲਟਕਾ
ਬਰਫ ਦੀ।
ਠੀਕ ਹੋ ਗਿਆ ਇੱਧਰ ਨਾ ਗਿਰ ਜਾਣਾ
ਦੇਣਾ ਇੱਧਰ ਨੂੰ।
ਓਹੋ।
ਉਹ ਨਹੀਂ ਗਿਰਦਾ ਉਹ ਗਿਰ ਜੂਗਾ।
ਤੇ ਗਿਰ ਗਿਆ ਭਾਬੂ ਕੁੱਤੇ
ਇਹ ਤੁਸੀਂ ਗਲਤ
ਬਹੁਤ ਕੁਛ ਆ ਫਿਰ ਤਾਂ ਇੱਧਰ ਜਦ ਦੇਖਿਆ ਜਾਵੇ। ਲੈ, ਮੈंने ਹੁਣ ਲੱਤ
ਪਤਾ ਕੰਬਲ ਕਿਹਦਾ ਹੈ
ਇਹ ਕੰਬਲ ਮਿਸਟਰ ਪਰਸੋਤਮ ਸਿੰਘ ਦਾ ਕੰਬਲ ਆ ਇਹ।
ਇਹਦਾ
ਜੇ ਇਹਨੂੰ ਠੇਸ ਪਹੁੰਚ ਗਈ ਬਹੁਤ ਔਖਾ ਹੋ ਜਾਣਾ
ਹਾਂ।
ਲਿਆ ਕਣਕ ਲਿਆ ਤੜਕੇ ਦੋ ਜਣੀਆਂ ਨੂੰ ਮੈਂ ਪਾਣੀ ਭਰਦਾ ਫਿਰ।
ਵਿੱਕੀ ਸਾਡਾ ਗਰਮ ਬਹੁਤ ਹੁੰਦਾ।
ਜੇ ਘਰ ਦਾ ਮੁੱਖ ਮੰਤਰੀ ਨਾਰਾਜ਼ ਹੋ ਗਿਆ ਕਿ ਫਿਰ ਔਖਾ ਹੋ ਜਾਣਾ।
ਬਾਲਾ ਔਖਾ ਹੋ ਜਾਣਾ।
ਚਕਾ ਲਿਆ ਉਹਦੇ ਨਾਲ ਕਣਕ।
ਹੂੰ।
ਮੈਂ ਬਾਲਟੀ ਪਰਾਂ ਲਾ ਦੇਵਾਂ।
ਉਲਟਾ ਪਤਾ ਕਹਿੰਦੇ ਸਵੇਰੇ ਸਵੇਰੇ ਪਤਾ ਚੱਲੇ
ਕਿ ਮੈਂ ਚਕਾ ਕੇ ਲਿਆਵਾਂ ਸੰਦੀ ਸੁਵੀ ਜਾਊਂਗੀ
ਹਾਂ ਹਾਂ।
ਕਣਕ ਧੋ ਧੋ ਕੇ ਖਰਾਬ ਹੋ ਜਣੀ ਧੋ ਧੋ ਕੇ ਸਾਰੀ ਖਤਮ ਹੋ ਜਣੀ ਕਣਕ।
ਐ ਨਹੀਂ ਪਤਾ ਆਪ ਗੰਦਾ ਪਾਣੀ।
ਜਾ ਚੱਕ ਲਿਆ।
ਆ ਤਾਂ ਤਾਂ ਕਰੀ ਲੱਗਿਆ।
ਧੋ ਧੋ ਕੇ ਨੀ ਖਰਾਬ ਹੋ ਜਣੀ ਤੇ। ਚਕੁੰਡੀਆਂ ਅੱਜ ਵੀ ਨਹੀਂ ਲਾਈਆਂ ਇਹਨਾਂ ਨੂੰ। ਬਸ। ਉਹ ਸਟੈਂਡ ਪਰ ਸਾਲੀਆਂ ਸਾਰੀਆਂ ਟੰਗੀਆਂ ਪਈਆਂ ਵੀ ਤਾਰ ਪਰ ਰਹਿਣ ਦੋ ਉਹਨਾਂ ਨੂੰ।
ਤੂੰ ਟੈਨਸ਼ਨ ਨਾ ਲੈ ਬਸ ਸੁੱਕ ਜਾਣੇ ਕੱਪੜੇ। ਹਵਾ ਨਹੀਂ ਚੱਲਦੀ।
ਸੁੱਕ ਤਾਂ ਕੱਲ ਵੀ ਗਏ ਤੇ ਅੱਜ ਹਵਾ ਚੱਲਣੀ ਜਦ ਪੰਗਾ ਨਾ।
ਮੈਂ ਤੇਰੀ ਗੱਲ ਸਮਝ ਗਈ ਮੈਂ ਜਦ ਰੱਖ ਲੂੰਗੀ ਆਪਾਂ।
ਕੱਲ ਤੁਸੀਂ ਆਪ ਆਈਡੀਆ ਜਿਹਾ ਲਾ ਕੇ ਦੇਖਿਆ ਕੋਈ ਵੀ ਜੇ ਥੱਲੇ ਨਾ ਗਿੱਲੀ ਨਾ ਹੋਵੇ ਚਾਦਰ ਤੁਹਾਡੀ ਉਹ।
ਹਾਂ
ਹਾਂ ਇਹ ਗੱਲ ਹੈਗੀ ਆ।
ਵਾਹਿਗੁਰੂ
ਚਾਦਰ ਗਿੱਲੀ ਤਾਂ ਹੋਣੀ ਆ ਜਾਂ ਪਾਉਣੀ ਆ ਟੋਕਰੀ ਚ।
ਨਹੀਂ ਨਹੀਂ।
ਆਪਾਂ ਹੋਰ ਚਾਦਰ ਵਿਛਾ ਦਿਓ ਇਹਦੀ ਜਗ੍ਹਾ ਅੱਜ
ਪਰਨਾ ਲਿਆ।
ਨਾ ਨਾ ਉਹ ਤਾਂ ਠੀਕ ਆ ਉਹ ਵੀ ਕਰ ਲਓ ਨਾ ਵੀ
ਗਿੱਲੀ ਨਾ
ਇਹ ਖੜ ਜਾ ਵਿੱਕੀ।
ਬਾਹਰ ਨੂੰ ਝਾੜ ਦੋ ਉਹਨੂੰ ਬਾਹਰ ਨੂੰ ਝਾੜ ਦੋ ਉਧਰ ਉਰੇ ਨਾ ਝਾੜੋ। ਲੈ ਐਨੀ ਸੋਹਣੀ ਕਣਕ ਵਾਹਿਗੁਰੂ ਦੀ ਕਿਰਪਾ ਨਾਲ। ਲਿਆ ਲਿਆ ਕੋ ਭਾਂਡਾ ਲਾਓ ਜਿਹਦੇ ਚ ਕੱਢਣੀ ਆ ਬਸ ਹੋ ਗਈ ਸਾਫ ਇਹ ਤਾਂ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਛੇਤੀ ਕਰੋ ਟਾਈਮ ਨਾ ਲਾਓ ਯਾਰ।
ਵਾਹਿਗੁਰੂ।
ਜਦ ਮੈਂ ਕੰਮ ਲਾ ਦਿੰਦਾ ਨਾ ਕਰਨ ਦੇਖਿਆ ਤੁਸੀਂ ਜਦੋਂ ਵਾਹਿਗੁਰੂ ਵਾਹਿਗੁਰੂ ਲਾ ਦਿੰਦੇ ਕਰਨ ਦੇਖਿਆ ਐ ਜਦ ਕਰ ਰੱਬ ਯਾਦ ਕਰਨ ਲੱਗ ਜੀਦਾ।
ਵੀ ਫੋਨ ਨਹੀਂ ਆਉਂਦੀ ਇੰਨਾ ਬੰਦਾ ਗਰਮ ਹੈ।
ਗਰਮ ਬਹੁਤ ਹੋ ਗਿਆ ਮੈਂ ਇਸ ਟਾਈਮ ਮੈਂ ਨਾ ਗੰਨੇ ਨੂੰ ਸਪਰੇਅ ਲੱਗਿਆ ਵਾ ਕਰਨ ਵਿਚਾਲੇ ਛੱਡ ਕੇ ਆਇਆ ਤੁਹਾਡੇ ਕਰਕੇ। ਮਾਂ ਹੋਰ ਮਾਂ ਵੀ ਕਣਕ ਤਾਂ ਹੀ ਸੁੱਕਣੀ ਪੈਣੀ ਨਹੀਂ ਰਾਮ ਰਾਮ ਸਰਤਾ।
ਸਾਡੇ ਕਰਕੇ। ਪਤਾ ਮੈਨੂੰ ਤਾਂ ਤੁਸੀਂ ਸਾਨੂੰ ਮੈਨੂੰ ਸਾਨੂੰ ਕਿਹੜਾ ਪਤਾ ਤਾਂ ਵੀ ਤੁਸੀਂ ਸਪਰੇਅ ਕਰਨ ਗਏ ਆ। ਮੈਂ ਆਟਾ ਲਿਆਉਂਦਾ ਮੇਰਾ ਭੱਜ ਗਿਆ।
ਹਾਂ। ਇੱਕ ਇੱਕ ਦਾ ਪਾਣੀ ਹੋਰ ਕੱਢ ਦੇ ਮਾੜਾ ਜਿਹਾ
ਜਿਉਂਦਾ ਰਹਿ। ਤੇਰੇ ਬਿਨਾਂ ਵੀ ਅਸੀਂ ਕਾਹ ਜੋਗੇ ਆ।
ਹੂੰ।
ਹੋਰ ਕੰਮ ਪਹਾੜ ਚ ਫੇਰ ਪਾ ਦੀ ਪਾਣੀ।
ਤਸੱਲੀ ਕਰਾ ਦਿਓ ਧੋ ਧੋ ਕੇ ਕਣਕ ਦੀ।
ਹਾਂ
ਤੁਸੀਂ ਨਾ ਆਪਣਾ ਉਹ ਪੱਪੂ ਜਿਹਾ ਠੀਕ ਕਰਿਓ।
ਪੰਪੂ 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 ਕਿਆ ਹੁੰਦਾ ਮੈਨੂੰ ਤਾਂ ਇਹ ਨਹੀਂ ਪਤਾ ਲੱਗਿਆ ਹਜੇ ਤੱਕ।
ਪੰਪੂ ਲੈ।
ਉਹ ਪੰਪਾ।
ਨਹੀਂ ਇਹ ਕਾਰਨ ਨੇ ਡੋਰ ਡੂਰ ਸਿੱਟੀ ਹੋਈਆਂ ਤੀਆਂ ਪਤੰਗਾਂ।
ਡੋਰ।
ਉਹ ਉੱਥੇ ਨਾ ਪਤਾ ਕਿਆ ਹੈ ਉਹਨਾਂ ਰਸੋਈ ਉੱਥੇ ਬਣਾਉਣ ਦੀ ਆਪਣੇ ਪਹਿਲਾਂ ਰਸੋਈ ਸਲਾਹ ਤੀ।
ਹਾਂ
ਉਹ ਕਹਿੰਦਾ ਬਾਈ ਥੱਲੇ ਤੇ ਮੁਸਕ ਆਊਗਾ ਉੱਥੇ ਐਲਬੋ ਲਾਈ ਵੀ ਆ ਉੱਥੇ ਤੇ ਐਂ ਘੁੰਮ ਕੇ ਪਾਣੀ ਥੱਲੇ ਨੂੰ ਗਿਰਦਾ ਵੀ ਉੱਪਰ ਪਾਣੀ ਖੜਾ ਰਹੇ ਜਿਵੇਂ ਆਪਣੇ ਫਲੈਸ਼ਾਂ 'ਚ ਹੁੰਦਾ ਵੀ ਪਾਣੀ ਖੜਾ ਰਹੇ।
ਹਾਂ।
ਨਹੀਂ ਉਹ ਠੀਕ ਆ ਤੈਨੂੰ ਲੱਗਦਾ ਵੀ ਪਾਣੀ ਨਿਕਲਦਾ ਉੱਤੇ ਨੂੰ?
ਹਾਂ ਉਹ ਉਹਦੇ 'ਚ ਹੁਣ ਡੋਰ ਹੀ ਫਸ ਗਈਆਂ ਦੇਖੀ ਨਹੀਂ ਕਿਸੇ ਨੇ।
ਤੇ ਮੀਂਹ ਦਾ ਪਾਣੀ ਕਾਹਤੇ ਰੁਕਿਆ ਰਹਿੰਦਾ ਇੰਨਾ?
ਮੀਂਹ ਦਾ ਪਾਣੀ ਉਹਦੇ ਕਰਕੇ ਹੀ ਹੈ ਡੋਰ ਜਿੱਦਣ ਪਹਿਲਾਂ ਮੀਂਹ ਪਿਆ ਉਦਣ ਹੀ ਕੰਮ ਹੋ ਗਿਆ।
ਇਹ ਮੀਂਹ ਦਾ ਪਾਣੀ ਆਉਂਦੇ ਕਰਕੇ ਰੁਕਦਾ ਜਿਹੜਾ ਪਾਣੀ ਐ ਗਿਰਦਾ ਥੱਲੇ ਇਹ ਵੀ ਤਾਂ ਕਿਤੇ ਨੂੰ ਜਾਂਦਾ ਹੀ ਹੋਣਾ।
ਆ ਨਹੀਂ ਆ ਆਉਂਦਾ ਏ।
ਨਹੀਂ ਖੁੰਝੇ 'ਚ ਵੀ ਜਾਂਦਾ ਖੁੰਝੇ 'ਚ ਕਿੱਥੇ ਟੀਨਾਂ ਪਾਈਆਂ ਹੋਈਆਂ ਉੱਥੇ ਪਾਣੀ ਗਿਰਦਾ ਹੀ ਨਹੀਂ।
ਹਾਂ।
ਤੈਨੂੰ ਨਹੀਂ ਪਤਾ।
ਲੈ ਮੰਨਣਾ ਨਹੀਂ ਮੇਰੀ ਗੱਲ ਕਿੱਥੇ ਮੰਨਣੀ।
ਇਹਦੀ ਤਾਂ ਮੰਨਿਓ ਨਹੀਂ ਹੁਣ ਤੱਕ ਕਦੇ।
ਹਾਂ ਕਿਹੜੀ?
ਮੇਰੀ ਉਹ ਮੰਨਦੇ ਤੇਰੀ ਤਾਂ ਮੰਨਦੇ ਹੀ ਨਹੀਂ।
ਕਿਹੜੀ ਮੰਨਣੀ?
ਇਹ ਬਰਫ ਦੀ ਸਿੱਲੀ ਪਤਾ ਹੋ ਜਾ।
ਹੋਰ ਕੀ ਹੈ ਤੂੰ ਕਿਆ? ਕੋਈ ਗੱਲ ਨਹੀਂ।
ਇਹਨੂੰ ਜਿਹੜੇ ਸੁੱਕਣੀ ਪਾਉਣੀ ਨਾ ਹੋਰ ਚਾਦਰ ਲੈ ਕੇ ਆਉਣੀ ਪੈਣੀ ਅੱਜ ਤੁਹਾਨੂੰ।
ਬਰਫ਼ ਦੀ ਸਿੱਲੀ ਆ ਸਾਰੀ ਬਰਫ਼ ਗਿ- ਕਣਕ ਗਿੱਲੀ ਹੋ ਜਾਣੀ ਮੈਂ ਚੱਲੀ।
ਤੂੰ ਪਾ ਆਹ ਦੇਖ ਮੈਂ ਚਾਦਰ ਉਹਦੇ ਚ ਹੋਦਾ ਹੀ ਉੱਪਰ ਨੂੰ।
ਮੈਂ ਚੱਲੀ।
ਸਾਰੀ ਕਣਕ ਗਿੱਲੀ ਹੋ ਜਾਣੀ।
ਹੋਰ ਕਿਆ?
ਸਾਫ ਆ ਉਹ।
ਹੋਰ ਵਿਚਾਰੀ ਨੂੰ ਬਰਫ਼ ਜੰਮ ਜੂਗੀ ਕਣਕ ਨੂੰ।
ਚਲੋ।
ਤੁਸੀਂ ਨਾ ਮੈਂ ਦੇਖ ਲਿਆ ਕੱਲ ਰੂਹ ਨਾਲ ਨਹੀਂ ਧੋਤੀ ਤੁਸੀਂ ਕਣਕ ਨਾ ਤੁਹਾਡਾ ਦਿਲ ਨਹੀਂ ਤਾਂ ਕਰਦਾ
ਅੱਜ ਸਾਬਣ ਲਾ ਲਾ।
ਕੰਮ ਤਾਂ ਕੰਮ ਤਾਂ ਸਾਬਣ ਵਾਲਾ ਹੀ ਹੋਇਆ ਪਿਆ ਸੀ।
ਸਰਫ ਦਵਾਂ ਸਰਫ ਦਵਾਂ
ਈਜੀ ਲੈ ਲਾ ਸ਼ੈਂਪੂ ਲੈ ਲਾ ਕਿੰਨੇ ਆਪਣੇ ਕੈਲੀ ਕੈਮੀਕਲ ਆ।
ਨਹੀਂ ਨੀਲ ਵੀ ਪਿਆ ਆ ਕੱਲ ਮੈਨੂੰ ਕਹਿੰਦੀ ਆ ਆਪ ਇੱਕ ਧੋ ਦੇ ਨੀਲ ਮੈਂ ਚੱਕੀ
ਨੀਲ।
ਹਾਂ
ਕਿਆ ਵੀ ਕਿਆ ਧੋਣਾ ਤਾਰ ਪੀਕ ਨਾਲ?
ਉਹ ਮੈਨੂੰ ਹਾਰਪਿਕ ਲੱਗਿਆ ਮੈਂ ਕਿਹਾ ਪਿਆ ਤਾਂ ਹੈਗਾ ਹਾਰਪਿਕ ਉਹ ਥਾ ਨੀਲ।
ਅੱਛਾ ਸ਼ੌਚਾਲਿਆ ਧੋਣਾ ਤਾਂ।
ਹਾਂ। ਕਈ ਹੁਣ ਪਤਾ ਤਾਂ ਹੈਗਾ ਵੀ ਗਰਮੀ ਆ।
ਆਹ ਦੂਈ ਵੀ ਚੱਕ ਲਿਆ ਉਹਨਾਂ ਨੂੰ ਕਣਕ ਹੁਣ। ਆ ਤਾਂ ਕਰ ਨਿਕਲ ਗਈ ਲੋ ਇਹ ਤਾਂ ਲੋ ਕਰਤਾ ਕੰਮ ਇਹਦਾ ਤਾਂ ਖਤਮ।
ਵੀ ਕਿਆ ਤਾਂ ਕੱਢੀਏ ਪਹਿਲਾਂ। ਪੌਡੀ ਨਾ ਕਰ ਲਈ। ਚੇ ਮੇਰੇ ਹਿਸਾਬ ਨਾਲ ਤਾਂ ਸਾਰੀ ਕਣਕ ਮਿੰਜੇ ਪਰੇ ਫੋਲ ਦੋ ਤੁਸੀਂ। ਮੰਨ ਲਓ।
ਮੰਜੇ ਪਰ ਨਹੀਂ ਇਹਦੀ ਧੁੱਪ ਲੱਗਣੀ ਹੈਗੀ। ਜਿਹੜੀ ਧੁੱਪ
ਆ ਫੇਰ ਅੱਜ ਪਾਣੀ
ਹਾਏ।
ਉਧਰ ਨੂੰ ਲੱਗਣੀ ਹੈ ਨਾ ਥੱਲੇ ਤੇ ਫਰਸ਼ ਨਹੀਂ
ਪਾਉਂਗੀ
ਪਤਾ ਕਿਆ ਗੱਲ ਆ ਵਿੱਕੀ ਸਾਰੇ ਛਿੱਟਾ ਹੀ ਦਿੱਤਾ ਪਿਆ ਕਣਕ ਦਾ।
ਗਰਮ। ਕੁਛ ਨਹੀਂ ਕਿਤੇ ਨਹੀਂ ਹੈ ਉਹ ਲੱਗੀ ਜਾਂਦਾ ਹੁੰਦਾ।
ਚੱਲ ਮੰਨੂ ਤੇਰਾ।
ਇਹ ਥੱਲੇ ਦਾ ਵਿਹੜੇ 'ਚ ਪਹਿਲਾਂ ਝਾੜੂ ਲੱਗਣਾ ਫੇਰ ਫੋਲ ਹੋਣੀ
ਧੋ ਦੋ ਨਹੀਂ ਉੱਪਰ।
ਹਾਂ
ਧੋ ਕੇ ਫੇਰ ਬੋਲਦੇ ਹੋ।
ਹਾਂ ਧੋ ਦਿੰਨੀ ਆ ਮੇਰਾ ਕੋਈ ਚੱਕਰ
ਉਹ ਤੁਸੀਂ ਦੇਖਿਆ ਨਹੀਂ ਕੱਲ ਵੀ ਕੱਲ ਜਿਹੜਾ ਕੰਮ ਤੁਸੀਂ ਕਰੇ ਕੋਈ ਸਾਲਾ ਸਿਰੇ ਨਹੀਂ ਚੜਿਆ ਚੱਕਰ ਕਿਆ ਹੋਇਆ? ਮੈਨੂੰ ਸਮਝ ਨਹੀਂ ਲੱਗੀ।
ਕਿ ਇੱਕੋ ਕੰਮ ਦਾ ਇੱਕੋ ਕੰਮ ਤਾਂ ਨਾ ਕਹਿਣਾ ਨੀ ਸਿਰ ਚੜਿਆ।
ਕਿ ਕੱਪੜੇ ਵੀ ਤੁਹਾਡੇ ਉੜ ਕੇ ਥੱਲੇ ਗਿਰ ਗਏ ਉੱਪਰ ਧੋਣ ਲੱਗੇ ਉਹਦੇ ਨਾਲ ਆਹ ਕੰਮ ਹੋ ਗਿਆ ਕਿ ਥੱਲੇ ਉਹ ਵੀ ਅੱਧ ਵਿਚਾਲੀ ਪਿਆ ਉਹ ਕਿਹੜਾ ਸਿਰੇ ਲੱਗ ਗਿਆ।
चलो हाँ।
ਉਹ ਬਾਰ ਉਹ ਕਣਕ ਦੇ ਸਗਮੇ 'ਚ ਅੱਧਾ ਛਾਂ ਛੱਡਿਆ ਅੱਧਾ
बड़े बड़े शहरों में छोटी छोटी बातें होती रहती है।
ਵਾਹਿਗੁਰੂ।
ਵਾਹਿਗੁਰੂ।
ਝਾੜ ਦੇ ਉਹਨੂੰ ਕਿਤੇ ਨੂੰ ਬਾਹਰ ਨੂੰ। ਕਣਕ ਮੈਨੂੰ ਮੈਨੂੰ ਤਾਂ ਹੋ ਗਿਆ ਤਾਂ ਮੈਂ ਵੀ ਜੇ ਰਾਤ ਨੂੰ ਇਹਨੂੰ ਹਵਾ ਨਾ ਲੱਗਿਆ ਸਵੇਰ ਤੱਕ ਇਹਨੇ ਪੁੰਗਰੇ ਆਉਣਾ।
ਲੈ ਐਵੇਂ
ਉਂਗਰੇ ਆਉਣਾ
ਹੋਰ ਕਿਆ?
ਬਸ
ਉਂਗਰੇ ਆਉਣਾ ਕਹਿੰਦੇ ਹੁੰਦੇ ਆ ਉਂਗਰੇ ਆਉਣਾ
ਪੁੰਗਰੇ ਆਉਣਾ ਵੀ ਉਂਗਰੇ ਆਉਣਾ ਵੀ ਕਹਿੰਦੇ ਪੁੰਗਰੇ ਆਉਣਾ ਵੀ ਕਹਿੰਦੇ ਆ।
ਉਂਗਰੇ ਆਉਣਾ ਹੀ ਕਹਿੰਦੇ ਆ
ਨਾ ਨਾ ਉਂਗਰੇ ਆਉਣਾ ਕਹਿੰਦੇ ਆ ਉਂਗਰ ਗਈ।
ਪੁੰਗਰੇ ਆਉਣਾ ਵੀ ਕਹਿੰਦੇ ਆ, ਪੱਪੇ ਤੇ ਵੀ ਕਹਿੰਦੇ ਆ ਊੜੇ ਤੇ ਵੀ ਕਹਿੰਦੇ ਆ।
ਓਏ ਚੀਜ਼ ਉਂਗਰ ਗਈ ਬਈ।
ਹਾਂ
ਪੁੰਗਰਨਾ ਵੀ ਕਹਿੰਦੇ ਪੁੰਗਰਨਾ ਕਾਹਨੂੰ ਕਹਿੰਦੇ ਫਿਰ?
ਉਂਗਰ ਦਾ ਕਦ ਕਹਿੰਦੇ?
ਲੈ ਲਓ ਲੈ ਲਓ।
ਉਂਗਰਨੇ ਦਾ ਹੋਇਆ ਪੁੱਠਾ।
ਇਹਨਾਂ ਨੇ ਵੀ ਹੁਣ ਦੇਖਿਆ ਗਰਾਰੀ ਫਸਾਤੀ। ਦੱਸੋ ਜੀ ਪੁੰਗਰਨਾ ਵੀ ਹੁੰਦਾ ਕਿ ਉਂਗਰਨਾ ਹੀ ਹੁੰਦਾ?
ਊ
ਉਂਗਰ ਨਹੀਂ ਹੁੰਦਾ
ਪੁੰਗਰਨਾ ਜ਼ਿਆਦਾ ਕਹੋਗੇ ਲੋਕ।
ਉਂਗਰ ਊ
ਹਾਂ।
ਪੁੰਗਰਨਾ ਜ਼ਿਆਦਾ ਹੁੰਦਾ।
ਉਂਗਰਨਾ।
ਪੁੰਗਰਨਾ ਹੁੰਦਾ।
ਪੁੰਗਰ ਨਾ ਪੱਪੇ ਗੱਲ।
ਊ
ਪੱਪੇ ਨਾਲ ਹੁੰਦਾ ਨਾ ਕਿ ਊੜੇ ਨਾਲ ਹੁੰਦਾ।
ਆਏ ਹੋ ਰੱਬਾ।
ਬਾਈ ਨੇ ਤਾਂ ਭਾਈ ਜੋ ਸਾਥ ਦੇਣਾ
ਹਾਂ।
ਬਸ।
ਚਲੋ ਜੀ ਮੈਂ ਤਾਂ ਸਾਥ ਦੇ ਰਿਹਾ ਵਿੱਕੀ ਦਾ ਲੋਕ ਦੇਖਦੇ ਕਿਹਦਾ ਸਾਥ ਦਿੰਦੇ ਆ ਹੁਣ।
ਹਾਂ।
ਵਿੱਕੀ ਦਾ
ਚੱਲ ਹੁਣ ਵੀ ਕੀ ਦਾ ਹੈਂ?
ਲੈ ਉਹ ਵੀ ਵਿੱਕੀ ਦਾ ਹੈ।
ਜਿਹੜੀ ਗੱਲ ਸਹੀ ਆ ਉਹੀ ਆ।
ਪੁੰਗਰ ਨਾ ਕਹਿੰਦੇ ਆ।
ਚਲੋ ਹਾਂ ਚਲੋ ਜੀ ਦੱਸਿਓ ਸਾਰੇ ਜਣੇ ਉਂਗਰਨਾ ਕਿ ਪੁੰਗਰਨਾ?
ਹਾਂ। ਦੱਸਣਗੇ ਸੰਗਤਾਂ।
ਲਿਆਓ ਕੋਈ ਚਾਦਰ ਲਿਆਓ।
ਵੀ ਕੀ ਹੈਗੇ ਤੇ ਹੈਗੇ ਹੁਣ।
ਇਹ ਨਹੀਂ ਇਹ ਤਾਂ ਗੰਦੇ ਪਾਣੀ 'ਚ ਫੇਰ ਉੱਪਰ ਪੈਣਾ ਸਾਲਾ ਉਹੀ ਕੁਛ ਤਾਂ ਰਹਿ ਗਿਆ।
ਆਹੋ।
ਉਹਨਾਂ 'ਚ ਪਾਣੀ ਤਾਂ ਵਿੱਚੇ ਗੰਦਾ ਇਹਨਾਂ ਤੇ ਲੱਗਿਆ ਵਾ।
ਹਾਂ।
ਇਹਨਾਂ ਨੂੰ ਮੈਂ ਹੁਣੇ ਧੋ ਦੇਣਾ ਚਾਦਰਾਂ ਨੂੰ ਦੋਹਾਂ ਨੂੰ ਲਿਆਓ
ਹਾਏ
ਉਹ ਅਸੀਂ ਆਪਣੇ ਧੋ
ਤੁਸੀਂ ਕੋਈ।
ਹਾਏ
ਲੈਣੀਆਂ।
ਨਾ ਨਾ ਮੈਂ ਹੁਣ ਛੱਡਦਾ ਨਹੀਂ ਅੱਜ ਜੋ ਤੁਸੀਂ ਕਹਿਣਾ ਮੈਂ ਕਰ ਦੇਣਾ। ਆ ਕੱਪੜੇ ਵੀ ਸਾਲੇ ਦੁਬਾਰਾ ਧੋਣੇ ਸਾਰੇ।
ਇਹ ਮੈਂ ਦੱਸਦੀ ਆ ਖੜ ਜਾਓ ਖੜ ਜਾਓ ਖੜ ਜਾਓ ਕੱਲ ਦੀ ਦੀਦੀ ਠੀਕ ਹੋ ਗਈ ਤਾਂ ਆਪਣੇ ਨੰਬਰ ਬਣਾ ਲੈ ਵੀ ਮੈਂ ਕੰਮ ਕਰਦਾ।
ਹਾਏ।
ਹਾਂ।
ਪਹਿਲਾਂ ਮੇਰੇ ਨਾਲ ਨਹੀਂ ਕਰਾਇਆ।
ਹਾਂ ਬਸ ਉਹ
ਇਹ ਬਥੇਰਾ ਕਰਾਉਂਦਾ ਏ।
ਕਿਹੜੇ ਕਰਾਉਂਦੇ
ਮੈਂ ਕੁਛ ਨਹੀਂ ਕਰਾਉਂਦਾ, ਮੈਂ ਨਹੀਂ ਕਰਾਉਂਦਾ।
ਇਹ ਨਾ ਗਲਤ
ਕਿਹੜੇ ਕਰਾਏ?
ਉਹ ਮੈਂ ਨਹੀਂ ਕਰਾਉਂਦਾ।
ਗੱਲ।
ਮੈਂ ਕਰਾਉਂਦਾ
ਚਾਦਰਾਂ ਵੀ ਧੋ ਦੇਣੀ ਆ ਸਰਫ ਚ ਨੂੰ ਨਹੀਂ ਕੱਢਣੀ ਆਉਣੀ।
ਜਿਹੜਾ ਕੰਮ ਕਰਨੇ ਵਾਲਾ ਉਹ ਕਰ ਦੇਣਾ, ਦਿਖਦਾ ਵੀ ਕਰਨੇ ਵਾਲਾ ਕਰ ਦੇਣਾ। ਹੁਣ ਲੱਗਿਆ ਤਾਂ ਹੋਇਆ। ਕੱਲ ਦੀ ਧੋਤੀ ਹੋਈ ਫੇਰ ਵਿੱਚ ਵਿੱਚ ਕੀੜੀਆਂ ਆ ਗਈਆਂ ਹੋਈਆਂ ਰਾਤ ਰਾਤ 'ਚ।
ਪੂਰੀਆਂ ਕੀੜੀਆਂ ਬਹੁਤ।
ਧੁੱਪ 'ਚ ਤਾਂ ਬ- ਆਉਂਦੀਆਂ ਨਹੀਂ ਹੈਗੀਆਂ ਇਹ।
ਕੱਲ ਦਿਨ ਚ ਨਹੀਂ ਤੀਆਂ।
ਧੁੱਪ 'ਚ ਤਾਂ ਆਉਂਦੀਆਂ ਨਹੀਂ ਇਹ, ਰਾਤ ਰਾਤ ਠੰਡ 'ਚ ਆਈਆਂ ਇਹ, ਠੰਡੇ ਮੌਸਮ 'ਚ। ਵਾਹਿਗੁਰੂ। ਹੁਣ ਪੀੜ੍ਹੀ ਫੇਰ ਘਰ ਘਰ ਕਰੀ ਜਾਂਦੀ, ਪੀੜ੍ਹੀ ਦਾ ਕਿਆ ਹੀਲਾ ਕਰੀਏ ਇਹਦਾ ਟਾਇਰ ਲਵਾ।
ਟਾਇਰ ਲਵਾ।
ਆਹੋ ਬੱਚ ਇੱਕ ਤੇਰੀ ਪੀੜੀ।
ਹਾਂ ਅਹ ਉਹ ਮੈਂ ਤਾਂ ਪਾਣੀ ਘਮਾਉਣ ਲੱਗੇ ਨੇ ਕ- ਕਰਿਆ ਤਾਂ ਉਹ।
ਇਹ ਸੰਦੀਪ ਇਹ ਆਈ।
ਇਹ ਚਾਦਰ ਨੇ ਨਹੀਂ ਲੋਟ ਆਉਣਾ।
ਆਏ ਰੱਖਦਾ ਨਹੀਂ ਆ ਦੇ ਆਈ।
ਬਸ ਉਹ ਹੋ ਗਈ ਕਣਕ ਤਾਂ ਮੇਰਾ ਕੰਮ ਫਤਿਆ ਇੱਧਰ।
ਨੀਚੇ ਵਿਛਾਉਣੀ ਇਹਨਾਂ ਨੇ ਦੇਖ ਲਈ ਤੇ
ਉਹ ਤੈਦੇ ਪਰ ਰਹਿਣ ਦਾ ਮੰਜੇ ਪਰ ਵਿਛਾਉਣ ਨੂੰ ਥੱਲੇ ਵਿਛਾਉਣੀ ਆ।
ਆ ਇੱਕ ਦਾ ਨੀਚੇ ਤਾਂ ਹੋ ਜੂਗਾ।
ਥੱਲੇ ਡਬਲ ਸੇਕ ਲੱਗਦਾ ਟਾਈਲਾਂ ਦਾ ਵੀ ਉਹਦਾ ਵੀ, ਸੁੱਕਣੀ ਨਹੀਂ।
ਸਦਾਈ ਕਾਤੇ ਹੋ ਗਏ ਇਹਨੂੰ ਦੱਸੋ ਕੋਈ।
ਕੱਲ ਸ਼ਾਮ ਨੂੰ ਕਣਕ ਪਿਹਾਉਣ ਯੋਗ ਹੋ ਗਈ ਤੀ।
ਇਹ ਗੱਲ ਸਹੀ ਆ ਮੈਂ ਵੀ ਦੇਖ ਕੇ ਗਈ।
ਹਾਂ ਉਹ ਮਾੜਾ ਟਾਈਮ ਪਤਾ ਨਹੀਂ ਕਿਹੜਾ ਤਾਂ ਜਿਹੜਾ ਛੱਡ ਕੇ
ਤੇਰਾ ਬੈੱਡ
ਉਹ ਵੀ ਤਾਂ ਆਹੀ ਆ ਚੀਜ਼ ਰਬੜ ਵਾਲੀ।
ਚੱਲ ਗਿਆ ਮੈਂ। ਕਿਆ ਚੀਜ਼ ਰਬੜ ਵਾਲੀ ਕਿਆ
ਕਾਲੀ ਚਾਦਰ ਪਈ ਤਾਂ ਹੈ ਲਵਾਰੀ ਦੇ ਵਿੱਚ।
ਕੱਢ ਲਿਆਓ ਫਿਰ।
ਨਾ ਕਾਲੀ ਚਾਦਰ ਤਾਂ ਉਹ ਰਹੀ। ਲਾਲ ਚਾਦਰ ਹੈ।
ਪੱਗ ਵਿਛਾ ਦੇ ਯਾਰ ਕੋਈ ਲਿਆ ਕੇ ਪੁਰਾਣੀ ਪੱਗ ਚੱਕ ਲਿਆ ਇੱਕ ਪਰੇ ਸਰ ਜਾਣਾ ਸਾਰੇ ਦੇ, ਪੁਰਾਣੀ ਪੱਗ ਚੱਕ ਲਿਆ ਕੋਈ।
ਪੱਗ ਪੱਗ ਲਿਆਓ ਕੋਈ।
ਅੱਜ ਤਾਂ ਮੌਸਮ ਮੈਨੂੰ ਇਹੋ ਜਿਹੀ ਲੱਗਦਾ ਧੁੱਪ ਫਾਰ ਕੇ ਨਹੀਂ ਨਿਕਲੀ।
ਹਾਂ ਹਾਂ ਦੋ ਚਾਰ ਦਿਨ ਦਾ ਦੱਸਿਆ ਵਾ ਤਾਂ ਹੈ ਫਿਰ ਹਵਾ ਹਵਾ ਜੀ ਦੁਬਾਰੇ ਫੇਰ।
ਉਹ ਆ ਜਾ ਹੁਣ, ਪੱਗ ਨਹੀਂ ਫੜਨੀ ਮੈਨੂੰ ਲੱਗਦਾ ਦੋ ਜਣੀਆਂ।
ਪਾਣੀ ਕੱਢ ਦੇ ਇੱਕ ਦੋ ਕੁ ਵਾਰ ਮੈਨੂੰ ਕੀੜੀਆਂ ਜਿਹੀ ਲੱਗਦੀਆਂ ਹਾਲ ਵੀ ਫਿਰਦੀਆਂ।
ਇਸ ਕਰਕੇ ਦੋ ਜਾਣੇ ਗਏ।
ਤੇ ਫੇਰ ਪਾ ਲਾ ਪਾਣੀ। ਹਜੇ ਤਾਂ ਹੁਣ ਤਾਂ ਨਿਕਲਦਾ ਨਹੀਂ ਉਹ।
ਪਿੰਕ ਪੱਗ।
ਜ- ਜਿਹੜੀ ਮਰਜ਼ੀ ਵਿਛਾ ਲਾ, ਪਿੰਕ ਚਾਹੇ ਗੁਲਾਬੀ। ਗੁਲਾਬੀ ਵਿਛਾ ਰਹਿਣ ਦੇ, ਪਿੰਕ ਨੂੰ ਰਹਿਣ ਦੇ ਯਾਰ। ਹੈਲੋ।
ਇਹੀ ਹੁੰਦਾ ਗੁਲਾਬੀ।
ਅੱਛਾ।
ਠੀਕ ਹੈ ਨਾ?
ਪੜੀ ਹੋਈ ਐ ਤਾਂ ਇਹ।
ਇੱਕ ਰੀਤ ਦੇ ਪੇਪਰ ਆ ਕੇ ਪਤਾ ਟੈਨਸ਼ਨ ਕਿੰਨੀ ਮੈਨੂੰ।
ਹਾਂ
ਟੈਂਸ਼ਨ ਹੋਈ
ਇਹਨਾਂ ਦਾ ਆਉਂਦਾ ਕੁਛ ਹੈ ਨਹੀਂ।
ਉਹ ਹੁਣ ਕਿਹੜੇ ਨੇ ਉਹਨੂੰ ਨੰਬਰ ਮਿਲੇ ਉੱਥੇ ਤਾਂ ਗ੍ਰੇਡਾਂ 'ਚ ਨੰਬਰ ਆ। ਜਿਹੜਾ ਜਿਹੜਾ ਜਿੱਥੇ ਕਰਨ ਪਹਿਲਾਂ ਪੜ੍ਹਦਾ ਤਾ, ਲਓ ਜੀ ਏ ਗ੍ਰੇਡ 'ਚ ਪਾਸ ਹੋ ਗਿਆ, ਲਓ ਜੀ ਬੀ ਗ੍ਰੇਡ 'ਚ ਪਾਸ ਹੋ ਗਿਆ, ਆਏ ਕੁਛ ਚੱਲੀ ਗਿਆ ਉੱਥੇ, ਆਇਆ ਕੁਛ ਵੀ ਨਹੀਂ ਇਹਨੂੰ ਉੱਥੇ।
ਫੇਰ ਵੀ ਲੈ ਹੈਗਾ ਤਾਂ ਹੈ ਇਹ ਚ ਨਿਆਣੇ ਦਾ ਉਹ ਹੌਸਲਾ ਵੱਧਦਾ ਹੁੰਦਾ।
ਉਹੀ ਦੇਈ ਗਿਆ ਗ੍ਰੇਡ ਗਰੂੜ ਮੇਰਾ ਮਤਲਬ ਸੀ ਚਾਚਾ।
ਹਾਂ ਉਹੀ ਕਰਨ ਕਿਤੇ ਪੜਦਾ ਨਹੀਂ ਬਸ।
ਅਹ
ਰਾਤ ਪਤਾ ਕੱਟ ਪਿਆ ਆਪਣੇ ਬਾਪ ਕੋ ਪੜ ਕੇ।
ਹਾਂ ਇੰਨਾ ਪੜਦਾ ਉਹ।
ਇੰਨਾ ਕੁ ਦਾ ਟਾਈਮ ਉਹਦੇ ਪਰ ਲਾਉਣਾ ਪੈਣਾ ਉਹਨੇ ਤਾਂ ਚੱਲਣਾ।
ਆਏ ਖੜਾ ਤਾਂ ਆਏ ਆਏ ਖੜਾ।
ਇੱਕ ਆਹ ਬੱਲਬ ਬੱਲਬ ਲਾਇਆ ਵਾ ਇੱਧਰ 100 ਵਾਟ ਦਾ ਬੜਾ ਸਾਰਾ ਭੈਣੀ ਦਿਖਦਾ ਉਰੋਂ ਤੇ ਮਹਾਂ ਇਹ ਬੱਲਬ ਕਾਤਰੀ ਬੰਦ ਹੁੰਦਾ ਰਾਤ ਨੂੰ 11 ਵਜੇ ਦੇਖਿਆ ਮੈਂ ਇੱਥੇ ਪੜ੍ਹਾਈ ਚੱਲੇ ਮਹਾਂ ਫਿਰ ਇਹ ਤਾਂ ਕੰਮ ਖਰਾਬ ਹੋ ਗਿਆ ਇਹਦੇ ਨਾਲ ਤਾਂ ਮੈਂ ਅੰਦਰ ਪੈ ਜਾਂਦੇ।
ਲੈ ਸਗੋਂ ਤੈਨੂੰ ਖੁਸ਼ੀ ਹੋਣੀ ਚਾਹੀਦੀ ਤੇ ਹੱਦ ਹੋ ਗਈ ਤੇਰੀ ਵਿੱਕੀ।
ਉਹ ਨਾ ਨਾ ਲੋਕ ਪਰੇਸ਼ਾਨ ਹੁੰਦੇ ਜਿਨ੍ਹਾਂ ਦੇ ਘਰਾਂ 'ਚ ਚਾਨਣਾ ਪੈਂਦਾ ਤਾਂ ਜਾ ਕੇ।
ਹਾਂ ਉਹ ਗੱਲ ਹੈ ਚਾਨਣਾ ਜ਼ਿਆਦਾ ਤਾਂ।
ਹਾਂ। ਇਹਦਾ ਚਾਨਣਾ ਕਿੰਨਾ ਬੱਲਬ ਦਾ। ਰਾਤ ਨੂੰ ਸਾਰਾ ਉਹ ਭੈਣੀ ਬੰਦੇ ਫਿਰਦੇ ਦਿਖਦੇ ਆ।
ਚੱਲ ਕੋਈ
ਹਾਂ ਦਸ ਮਿੰਟ ਪਤਾ ਨਹੀਂ
ਅੱਛਾ ਦੇਖ। ਤੈਨੂੰ ਨਾਟਕ ਦੇਖਣ ਤੇ ਫੁਰਸਤ ਹੋਵੇ ਤਾਂ 11 12 ਵਜੇ ਤੱਕ।
ਦਸ ਮਿੰਟ ਦਾ ਪਤਾ ਹੀ ਨਹੀਂ ਦਾ
ਹਾਂ।
ਤੈਂ ਮੈਨੂੰ ਕਿਆ ਕਹਿੰਦਾ ਵੀ ਪੈ ਜਾਓ ਜਾ ਕੇ ਅੰਦਰ ਤੈਂ ਕਿ ਤੂੰ ਕਿਆ ਕਹਿਣਾ ਤਾਂ ਮੈਂ ਤਾਂ ਸੁਣਿਆ ਹੀ ਨਹੀਂ ਤੇਰੀ ਗੱਲ।
ਨਹੀਂ ਇਹ ਦੇਖਣਾ ਇਹਦਾ।
ਮੈਂ ਤਾਂ ਲਾਈਟ ਨੂੰ ਇਹ ਕਹਿੰਦਾ ਵੀ ਲਾਈਟ ਬੰਦ ਕਰ ਦੋ ਐਡੀ ਲਾਈਟ ਵਾਲੀ ਆ।
ਬਿਜਲੀ ਬਚਾਊ।
ਉਹ ਬਿਜਲੀ ਦਾ ਚੱਕਰ ਨਹੀਂ ਤਾਂ ਕੋਈ ਦਿਨ ਚੜ੍ਹਿਆ ਪਿਆ ਤਾਂ ਬਾਹਰ।
ਓਹੋ।
ਉਹ
ਇਹ ਉਹ ਸੰਦੀਪ ਵਿੱ- ਵਿੱਕੀ ਦੀ ਗੱਲ ਸਹੀ ਹੈ ਤੂੰ ਸਮਝਦੀ ਕਾਹਤੇ ਨਹੀਂ ਬੱਲਬ ਤਾਂ ਕਿੱਡਾ ਤਾ ਉਹ।
ਓਹੋ ਮੈਂ ਕਿਹਾ ਆ ਮੈਂ ਕਿੱਦਾਂ ਤੇਰੇ ਦਿਓਰ ਨੂੰ ਮਾੜਾ ਕਿਹਾ ਭੈਣੇ ਮੈਂ ਨਹੀਂ ਕਹਿੰਦੀ।
ਆ ਚੱਕੋ ਕਣਕ ਪਛਾਓ ਉਧਰ ਤਾਂ ਹੀ ਨਿਕਲਣੀ ਆ ਇਹਦੇ ਚ ਤਾਂ ਦੂਈ।
ਜਿਹੜੀ ਗੱਲ ਗਲਤ ਹੈ।
ਹੈਲੋ।
ਹਾਂਜੀ।
ਉਹ ਕਣਕ ਨੂੰ ਜੀ ਉਧਰ ਪੁੱਜਦੀ ਕਰ ਦੋ।
ਮੈਂ ਤਾਂ ਪੱਗ ਵਿਛਾਤੀ ਪਿੰਕ।
ਉਹ ਗੁਲਾਬੀ ਵਿਛਾਉਣੀ ਤੀ।
ਮੈਂ ਕਿਹਾ
ਆ ਚੱਕ ਕਰਿਆ ਉਹ ਦੋ ਜਣੀਆਂ ਢੇਰੀ।
ਚੱਕੋ ਵੀ।
ਇਹਨੂੰ ਇੱਕ ਪਾਣੀ ਚ ਮੈਂ ਹੋਰ ਪਾ ਦਿੰਦਾ ਇਹਨੂੰ। ਫੋਨ ਵਿਚਾਰਾ ਫੇਰ ਗਰਮ ਹੋ ਗਿਆ ਹੋਣਾ ਮੈਨੂੰ ਲੱਗਦਾ।
ਸੰਦੀਪ ਟੋਕਰੀ ਚੱਕ।
ਨਹੀਂ ਪੱਗ ਨਾ ਚੱਕੋ ਤੁਸੀਂ। ਲੈ ਦੱਸ।
ਚੱਲ।
ਫੋਲ ਕੇ ਮੁੜਿਆ ਉਹਨੂੰ ਹੁਣ।
ਵਾਹਿਗੁਰੂ ਸਤਨਾਮ।
ਨਾਲੇ ਕਹਿੰਦੇ ਪੜਨਾ ਚਾਹੀਦਾ ਮੈਨੂੰ।
ਵੀ ਹਾਂ ਹਾਂ ਉਹਨੂੰ ਫੋਲ ਕੇ ਮੁੜਿਆ ਇਹਨਾਂ ਨੂੰ ਮੈਂ ਇੱਕ ਪਾਣੀ ਚ ਨੂੰ ਉਹਨੂੰ ਹੋਰ ਕੱਢ ਦੇਣਾ।
ਹਾਂ ਹਾਂ।
ਕਣਕ ਦੀ ਐ ਜੀ ਤਸੱਲੀ ਕਰਾਈ ਧੋ ਧੋ ਕੇ ਇੱਕ ਵਾਰ ਤੇ ਐਤਕੀ।
ਚਿੱਟੀ ਓ ਵੜਤੀ।
ਮੁੜ ਕੇ ਧੋਣੇ ਮੁੜ ਕੇ ਮੁੜ ਕੇ ਧੋਈ ਨੂੰ ਥੱਤੇ ਕਰੂਗੇ।
ਹੁਣ ਤੇ ਕੀ ਧੋਣੀ ਹੈ ਨਹੀਂ ਬਸ।
ਪਹਿਲਾਂ ਧੋ ਕੇ ਨਹੀਂ ਖਾਦੀ
ਇੱਕੋ ਵਾਰ ਧੋਤੀ ਹੈ ਵਿੱਕੀ ਨੇ। ਪਤਾ ਨਹੀਂ ਕਿ ਵੈਸੇ ਆਪਾਂ ਨੂੰ ਧੋ ਕੇ ਪਿਆਉਣੀ ਚਾਹੀਦੀ ਆ ਕਿਉਂ ਨਹੀਂ ਸਮਝਦੇ?
ਰਾਤ ਬਹੁਤ ਭੈਣਾਂ ਦੇ ਮੈਸੇਜ ਆਇਆ ਹੋਇਆ ਇਹ ਗੱਲ ਪਿੱਛੇ ਵੀ ਕੱਪ ਤੁਸੀਂ ਕਣਕ ਨੂੰ ਧੋ ਕੇ ਪਿਆਇਆ ਕਰੋ।
ਹਾਂ।
ਵੀ ਤੁਹਾਡੇ ਵਾਸਤੇ ਵੀ ਠੀਕ ਆ ਸਿਹਤ ਲਈ ਇਹ।
ਹਾਂ। ਸਹੀ ਗੱਲ ਹੈ।
ਹੂੰ।
ਸਮਝਦੇ ਨਹੀਂ ਨਾ ਆਪਾਂ। ਤੂੰ ਲੈ ਉਹ ਪੰਜ ਸੱਤ ਕੁ ਦਿਨ ਪਹਿਲਾਂ ਵੀ ਆਇਆ ਧੋ ਕੇ ਦਿਖਾ ਪਹਿਲੇ ਪਾ ਕੇ ਦੇਖੋ ਕੰਮ ਸੁੱਕ ਜਾਂਦਾ ਵਿੱਕੀ ਬੰਦਾ।
ਮੈਂ ਕੱਲ੍ਹ ਨੂੰ ਤੂੰ ਸਾਰੇ ਆਪਾਂ ਮੈਂ ਕਹਿੰਦਾ ਧੋ ਕੇ ਹੀ ਪਾ ਦਿੰਦੇ ਢੋਲਾ ਚ ਰੋਜ਼ ਇੱਕ ਥੈਲਾ ਧੋ ਦੀ ਕਰਨਾ।
ਵਾਹਿਗੁਰੂ ਵਾਹਿਗੁਰੂ ਫੇਰ ਨਹੀਂ ਸੁੱਕ ਗਈ। ਉਹਦੇ ਵਿੱਚ ਪਾਣੀ ਪਾਈ ਜਾਇਆ ਕਰ। ਆ ਬਹਿ ਗਈ ਜਾ ਕੇ ਡੀਸੀ ਦਿੱਤੀ।
ਡੀਸੀ ਦੀ ਧੀ ਆ ਫਿਰ ਹੋਰ ਕਿਆ ਹੋ ਗਿਆ?
ਐਮਐਲਏ ਦੀ
ਡੀਸੀ ਦੀ ਧੀ ਨਹੀਂ ਹੈਗੀ।
ਬਾਪ ਡੀਸੀ ਹੁੰਦੀਆਂ ਜਿਨ੍ਹਾਂ ਨੇ ਧੀਆਂ ਪਾਲੀਆਂ।
ਕਿੱਥੇ? ਮੇਰਾ ਬਾਪ ਤਾਂ ਗਰੀਬ ਤਾਂ ਭਾਈ।
ਉਹ ਬੱਲੇ।
ਵਾਹਿਗੁਰੂ ਸਤਿਨਾਮ।
ਕੋਈ ਬਾਪ ਨਹੀਂ ਗਰੀਬ ਹੁੰਦਾ ਹੁੰਦਾ ਜਿਹਦਾ ਧੀ ਹੋਵੇ। ਸਮਝ ਗਈ?
ਜਿਹਦੇ ਘਰ ਧੀ ਜੰਮ ਗਈ ਨਾ ਉਹ ਬਾਪ ਰਾਜਾ ਹੁੰਦਾ ਹੋ।
ਉਹ ਰਾਜਾ ਹੈ। ਇਹ ਕਹਾਵਤ ਹੋਣੀ ਬਣੀ ਵੀ ਸਿੱਧੀ।
ਇਹ ਤਰ੍ਹਾਂ ਜਾਣਦਾ ਕੋਈ ਕੋਈ ਆ ਹਰ ਇੱਕ ਨਹੀਂ ਜਾਣਦਾ ਇਹ ਗੱਲ ਨੂੰ।
ਨਹੀਂ ਜਾਣਦੇ ਆ ਜਿਨ੍ਹਾਂ ਦੇ ਧੀਆਂ।
ਹਾਂ।
ਚਲੋ ਜੀ।
ਤਾਂ ਹੋਰ ਖੋਲਣੀ ਹੈ ਇਹ?
ਬਸ ਆਹ ਅੱਧਾ ਦੋ ਜੋਗੀ ਵੀ ਰੱਖ ਲਓ ਫੁੱਲ ਨੂੰ ਜਿਹੜੀ ਹੁਣ ਮੈਂ ਆਹ ਕੱਢਣੀ ਆ ਇਹਦੇ ਚ ਕਣਕ ਵੀ ਵੱਧ ਤੀ ਜਿਹੜੀ ਮੇਰੇ ਕੋਲ ਆ ਇੱਧਰ ਆ।
ਹਾਂ ਇਹ ਕਣਕ ਜ਼ਿਆਦਾ।
ਆਏ ਵੇ ਲੱਕ ਗਿਆ ਮੇਰਾ ਤਾਂ। ਆ ਮਿੱਟੀ ਵੀ
ਤੂੰ ਜਦ ਤੱਕ ਤੈਂ ਲੱਕ ਦੀ ਗੱਲ ਕਰੀ ਨਾ ਸੁੱਖੋ ਭੈਣ ਜੀ ਜਿੱਦਾਂ ਠੀਕ ਹੋ ਗਈ। ਦੋ ਦਿਨ ਤੋਂ ਕਹੀ ਕਿ ਹਾਏ ਲੱਕ ਮੈਂ ਗਈ ਮੈਂ ਗਈ।
ਲੱਕ ਸੱਚੀ ਦੁਖਦਾ ਮੇਰਾ।
ਹਾਂ।
ਵਿੱਕੀ ਕੋਈ ਜਾਣ ਬੁੱਝ ਕੇ ਕਹਿੰਦਾ ਹੁੰਦਾ ਦੱਸ ਦੇ।
ਬਸ
ਦੱਸ ਦੇ ਮੈਨੂੰ।
ਉਦਣ ਦੀ ਠੀਕ ਹੋ ਗਈ ਸੁੱਖੋ ਭੈਣ ਜੀ।
ਲੈ।
ਹਾਂ ਲੈ, ਉਹਦਾ ਦਿਲ ਘਟਦਾ ਤਾਂ ਹੁਣ ਉਹ ਕਿਹੜਾ ਕੁਛ ਦੁਖਦਾ ਤਾ
ਸਿਰ ਨਹੀਂ ਹਟਦਾ ਅੱਜ ਵੀ ਕਰਨ ਤਾਂ ਸਿਰ ਲੱਗੀ ਰੋਣ।
ਹਾਂ, ਹੁਣ ਦਿਲ ਬਦਲਣ ਲੱਗ ਗਿਆ
ਲੈ ਸਵੇਰੇ ਫੇਰ ਹੋ ਲਿਆ
ਹਾਂ।
ਅੱਛਾ ਲਾ।
ਇਹ ਤੁਹਾਨੂੰ ਪਤਾ ਹੀ ਨਹੀਂ।
ਕਈ ਵਾਰ ਦਿਮਾਗ ਆਏ ਕੰਮ
ਉਹ ਤਾਂ ਟੈਨਸ਼ਨ ਲੈ ਕੇ ਮੇਰਾ ਦਿਓਰ ਕਹਿੰਦੇ ਪਤਾ ਨੀ ਕਿੱਧਰ ਨੂੰ ਭੱਜ ਗਈ।
ਨਹੀਂ ਕਈ ਵਾਰ ਵੀ ਆਏ ਹੋ ਜਾਂਦਾ ਵੀ ਮੈਂ ਕਿਆ ਲੈ ਲਵਾਂ ਹੁਣ ਬਸ।
ਤੁਸੀਂ ਕੁਛ ਨਾ ਲਿਆ ਕਰੋ
ਜਿਹਦੇ ਮੇਰਾ ਦਿਲ ਜਾਂ ਕੰਟਰੋਲ ਆਵੇ।
ਠੰਡੀਆਂ ਚੀਜ਼ਾਂ ਬਸ
ਤੁਸੀਂ ਨਾ ਠੰਡੀਆਂ ਚੀਜ਼ਾਂ
ਹਾਂ ਇਹਨੂੰ ਇੱਕ ਹੱਕ ਨਹੀਂ ਜਾ ਕੇ ਝਾੜਿਆ ਜਾਂ ਇਹਨੂੰ ਹੱਥ ਲੈ ਕਿਆ ਏ।
ਖੜ ਜਾ ਖੜ ਜਾ ਖੜ ਜਾ ਇੱਕ ਮਿੰਟ ਮਾਰੀ ਮਾਰੀ ਗੱਲ ਸੁਣਿਓ ਕੱਲ ਦੀ ਤੁਹਾਨੂੰ ਇੱਕ ਗੱਲ ਦੱਸਾਂ ਹੈਂ।
ਉਹ ਆ ਤੇਰਾ ਕਿਆ ਕਹਿੰਦੇ ਨੇ ਗੁੱਲੀ ਡੰਡਾ
ਕੱਲ ਵੀ ਆਇਆ ਕਰਨ ਸਕੂਲ ਤੋਂ ਹੈਂ। ਭਾਈ ਘਰ ਨੂੰ ਕਿਹਾ ਵੀ ਚੱਲ ਰੀਤ ਨੂੰ ਲੈਣ ਜਾਣਾ। ਇਹ ਦੋਨਾਂ ਨੇ ਪਲੈਨਿੰਗ ਬਣਾਈ ਵੀ ਚੱਲ 버ਗਰ ਲਿਆਉਂਗਾ। ਮੈਂ ਠੀਕ ਆ ਤੂੰ ਖਾ ਲਈ। ਪਰ ਮੰਮੀ ਯਾਰ ਮੈਂ ਨਹੀਂ ਖਾਣਾ। ਵੀ ਮੰਮੀ ਦੇ ਤਾਂ ਪਹਿਲੇ ਹੀ ਦਿਲ ਕਰਦਾ। ਜੈਲੋ ਸੀਲ ਦੇ ਦੋ ਸੀਸੀਆਂ ਖਾਲੀ ਕਰਤੀ ਇਹਨੇ।
ਹੂੰ।
ਮੈਂ ਕਿਹਾ ਜੀ ਮੇਰਾ ਕਿਹੜਾ ਉਹਨਾਂ ਨੇ ਬੰਦ ਕਰਿਆ? ਮੈਂ ਕਿਹਾ ਮੈਂ ਕਹਤਾ ਤੇਰਾ ਬੰਦ।
ਔਰ ਵਿੱਕੀ ਆ ਪਿੱਛੇ ਉਂਗਲ ਪਾ ਕੇ ਰੱਖਦਾ।
ਹਾਰ ਕੇ ਉਹਦਾ 버ਗਰ ਵੀ ਕੈਂਸਲ ਹੋ ਗਿਆ ਇੱਧਰ ਲਿਆ ਕੇ ਹੀ ਦਿੱਤਾ।
ਜਰੀਤ ਨੂੰ ਮੈਂ ਹੀ ਲੈ ਕੇ ਆਇਆ ਜਾ ਕੇ ਮੰਡ ਤੇ ਤੇ ਭੱਜ ਕੇ ਗਿਆ
ਚਲੋ ਜੀ ਠੀਕ ਆ ਜੀ ਸਾਡੀਆਂ ਗੱਲਾਂ ਬਾਤਾਂ ਇਹੀ ਚੱਲੀ ਜਾਣੀਆਂ। ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਚੜ੍ਹਦੀ ਕਲਾ ਚ ਰੱਖੇ ਜੀ।